ਦੇਖੋ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ ਸਭ ਪਹਿਲੇ ਵਾਲੀ ਸਰਕਾਰਾਂ ਨੇ ਉਸ ਵਾਅਦੇ ਤੇ ਪੂਰੇ ਨਹੀਂ ਉਤਰੇ ਜਿਹਦੇ ਕਰਕੇ ਲੋਕਾਂ ਨੇ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੁਣ ਭਗਵੰਤ ਮਾਨ ਜੀ ਜੇ ਆਹ ਕਹਿਣ ਵੀ ਆਓ ਅਰਦਾਸ ਕਰੀਏ ਤਾਂ ਮੈਂ ਸਮਝਦਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹੈ ਵਾਹਿਗੁਰੂ ਦੀ ਓਟ ਨਾਲ ਤਾਂ ਹਰੇਕ ਬੰਦਾ ਆਪਣਾ ਜੀਵਨ ਆਪਣਾ ਦਿਨ ਉੱਥੋਂ ਸ਼ੁਰੂ ਕਰਦਾ ਹੈ ਅਸੀਂ ਸਾਰੇ ਗੁਰੂ ਮਹਾਰਾਜ ਦੀ ਓਟ ਨਾਲ ਚੱਲਦੇ ਹਾਂ ਪਰ ਸਰਕਾਰ ਦਾ ਕੰਮ ਜਿਹੜਾ ਹੈ ਸ਼ਕਤੀ ਨਾਲ ਇਸ ਮੁੱਦੇ ਨੂੰ ਚੜ੍ਹੋਂ ਕੱਢਣ ਦਾ ਜਿਹੜਾ ਵਾਦਾ ਕੀਤਾ ਸੀਗਾ ਉਸ ਤੋਂ ਭੱਜ ਰਿਹਾ ਤੇ ਅੱਜ ਹਾਲਾ ਹੈ ਕਿ ਪਿੰਡਾਂ ਪਿੰਡਾਂ ਦੇ ਅੰਦਰ ਇਸ ਕਿਸਮ ਦਾ ਨਸ਼ਾ ਵਧ ਰਿਹਾ ਉਹ ਬੇਕਾਬੂ ਹੈ ਇਹ ਨਸ਼ੇ ਦਾ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ ਵੀ ਨਸ਼ੇ ਦਾ ਕੰਮ ਫਿਰੋਤੀਆਂ ਦਾ ਕੰਮ ਗੈਂਗਸ ਆ ਸਾਰੇ ਦੇ ਸਾਰੇ ਜਿਹੜੇ ਵਪਾਰ ਦਾਰੂ ਦਾ ਨਕਲੀ ਦਾਰੂ ਦਾ ਕੰਮ ਜਿਹੜਾ ਹੈ ਸਾਰਾ ਕੰਮ ਜੇਲਾਂ ਚੋਂ ਚੱਲ ਰਿਹਾ ਜਿੰਨੇ ਵੀ ਗੈਂਗਸਟਰਸ ਹੈ ਜਿੰਨੇ ਡਰੱਗ ਡੀਲਰ ਹੈ ਜਿਹੜਾ ਸਭ ਤੋਂ ਸਿਕਿਉਰ ਪਲੇਸ ਹੈ ਜਿੱਥੋਂ ਜਾ ਕੇ ਕੋਪਰੇਟ ਕਰਦੇ ਆ ਉਹ ਜੇਲਾ ਪੰਜਾਬ ਦੀਆਂ ਬਣੀਆਂ ਖੜੀਆਂ ਉਤੋਂ ਵੀਡੀਓ ਕਾਨਫਰੈਂਸਸ ਹੋ ਰਹੀਆਂ ਉਤੋਂ ਮਰਡਰ ਆਰਗੇਨਾਈਜ਼ ਕੀਤੇ ਜਾ ਰਹੇ ਹੈ ਹਾਈ ਕੋਰਟ ਨੇ ਮੇਰੇ ਕੱਲ ਤਿੰਨ ਦਫਾ ਨੋਟਿਸ ਦਿੱਤੇ ਪੰਜਾਬ ਸਰਕਾਰ ਨੂੰ ਆ ਹਾਲ ਹੈ ਪੰਜਾਬ ਸਰਕਾਰ ਦਾ ਮੈਂ ਸਮਝਦਾ ਭਗਵੰਤ ਮਾਨ ਜੀ ਆਪਣੀ ਚੀਫ ਮਿਨਿਸਟਰ ਦੇ ਰੋਲ ਦੇ ਅੰਦਰ ਪੂਰੀ ਤਰ੍ਹਾਂ ਫੇਲ ਹੋਏ ਹੈ ਰੋਲ ਮੈਸ ਕਰਕੇ ਕਹਿ ਰਿਹਾ ਵੀ ਉਹਨਾਂ ਨੇ ਬੜੇ ਕਿਰਦਾਰ ਨਿਭਾਏ ਸਟੇਜ ਤੇ ਪਰ ਜਦੋਂ ਲੋਕਾਂ ਦੇ ਸਟੇਜ ਤੇ ਆਏ ਆ ਜੁਣੀ ਉਸ ਸਟੇਜ ਤੇ ਆਈ ਐਥੇ ਪੂਰੀ ਤਰ੍ਹਾਂ ਫੈਲ ਹੋਇਆ ਕੇਂਦਰ ਸਰਕਾਰ ਕੀ ਉਪਰਾਲਾ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਆਪਣੇ ਵੱਲੋਂ ਕੀ ਨਸ਼ਾ ਨੂੰ ਲੈ ਕੇ ਨਸ਼ਾ ਛਡਾਉਣ ਨੂੰ ਲੈ ਕੇ ਦੇਖੋ ਸਰਕਾਰ ਆਪਣੇ ਤਰਫੋਂ ਹਰੇਕ ਕਿਸਮ ਦਾ ਸਹਿਯੋਗ ਐਥੇ ਜਿਹੜੇ ਨਰਕੋਟਿਕਸ ਕੰਟਰੋਲ ਬਿਊਰੋ ਦੇ ਦਫ਼ਤਰ ਖੋਲੇ ਗਿਆ ਹੈ ਇਸੇ ਕਰਕੇ ਖੋਲੇ ਗਿਆ ਹੈ ਬੀਐਸਐਫ ਨੇ ਜਿਹੜਾ ਲਿਸਟ ਦਿੱਤੀ ਹੈ ਸਾਫ ਇਹਨਾਂ ਨੂੰ ਤਾਂ ਫੜ ਲਓ ਜਿਹੜੇ ਨੋਨ ਹੈਬਿਚੁਅਲ ਕਰਿਮਨਲਸ ਹੈਗੇ ਹਾਈ ਕੋਰਟ ਨੂੰ ਹਦਾਇਤ ਕਰਨੀ ਪਈ ਹੈ ਹਾਈ ਕੋਰਟ ਪੁੱਛ ਰਹੀ ਹੈ ਪੰਜਾਬ ਸਰਕਾਰ ਨੂੰ ਵੀ ਤੁਸੀਂ ਫੜਦੇ ਕਿਉਂ ਨਹੀਂ ਫਿਰ ਉੱਥੇ ਕੇਂਦਰ ਸਰਕਾਰ ਕੀ ਕਰੂਗੀ ਸਾਡਾ ਨੌਨ ਆਰਡਰ ਸਟੇਟ ਸਬਜੈਕਟ पे ਅੱਜ ਸੁਪੋਜ਼ ਕਰੋ ਅਮਿਤ ਸ਼ਾਹ ਜੀ ਕਹਿ ਦਿੰਦੇ ਵੀ ਮੈਂ ਭੇਜਦਾ ਆਪਾਂ ਸਵੇਰੇ ਸਭ ਤੋਂ ਪਹਿਲਾਂ ਆਪਾਂ ਖੜੇ ਹੋਣ ਵਾਲਾ ਸਾਡੀ ਖੁਦਮੁਖਤਿਆਰੀ ਦੇ ਉੱਤੇ ਕੇਂਦਰ ਦਖਲ ਕਰ ਰਿਹਾ ਕਨਸਟੀਚਿਊਸ਼ਨਲ ਫਰੇਮਵਰਕ ਦੇ ਅੰਦਰ ਲੋਕਾਂ ਨੇ 92 ਸੀਟਾਂ ਦਿੱਤੀਆਂ 23 ਤੋਂ ਜ਼ਿਆਦਾ ਬਹੁਮਤ ਦਿੱਤਾ ਹੈ ਕਿ ਕਮੀ ਕੀ ਹੈ ਭਗਵੰਤ ਮਾਨ ਜੀ ਆ ਤਾਂ ਦੱਸਣ ਕਾਬਲੀਅਤ ਹੈ ਨਹੀਂ ਜਾਂ ਕੇਜਰੀਵਾਲ ਸਾਹਿਬ ਕਰਨ ਨਹੀਂ ਦਿੰਦੇ ਜਾਂ ਤੁਹਾਡਾ ਆਪਣਾ ਕੋਈ ਇਹਦੇ ਵਿੱਚ ਹੋਰ ਇੰਟਰਸਟ ਹੈ ਦੱਸਣ ਲਖੜ ਸਾਹਿਬ 5 ਸਾਲ ਤੋਂ ਅਡੀ ਸਰਕਾਰ ਰਹੀ ਹੈ ਕਾਂਗਰਸ ਸਰਕਾਰ ਚ ਰਹੋ ਕਕਰ ਸਾਹਿਬ ਨੇ ਨਸ਼ਾ ਤੋਣ ਦੇ ਲੱਕ ਕੋੜ ਨੇ ਜਿਹੜੀ ਗੱਲ ਕੀਤੀ ਸੀ ਉਦੋਂ ਤੱਕ ਹੀ ਖਤਮ ਹੋਇਆ ਦੇਖੋ ਮੈਂ ਆ ਹੀ ਕਹਿਣਾ ਚਾਹਣਾ ਵੀ ਲੋਕਾਂ ਨੇ ਜੇ ਰਿਜੈਕਟ ਕੀਤਾ ਚਾਹੇ ਕਾਂਗਰਸੀ ਜਿਸ ਚ ਮੈਂ 50 ਸਾਲ ਰਿਹਾ ਚਾਹੇ ਅਖਾਲੀ ਸੀਗੇ ਇਸੇ ਕਰਕੇ ਰਿਜੈਕਟ ਕੀਤਾ ਸਭ ਇਹ ਸਾਰੀਆਂ ਗੱਲਾਂ ਦਾ ਨਤੀਜਾ ਹੈ ਵੀ ਇਹਨਾਂ ਨੂੰ ਲੈ ਕੇ ਆਏ ਸੀ ਫਿਰ ਇਹਨਾਂ ਨਾਲ ਦੋ ਹੀ ਚੰਗੇ ਸੀਗੇ ਉੱਥੇ ਮੰਤਰੀ ਇਹਨਾਂ ਕੰਮਾਂ ਚ ਨਹੀਂ ਫੜੇਗੇ ਜਿਨ੍ਹਾਂ ਦੇ ਮੰਤਰੀ ਰੋਜ਼ ਪਕੜੇ ਜਾਂਦੇ ਤੋਂ ਇਸ ਕਰਕੇ ਜਿਵੇਂ ਕਹਾਵਤ ਹੈ ਕਿ ਅੱਗੇ ਸੇ ਪਿੱਛਾ ਬੁਲਾਰ ਨਾਮ ਬੁਲਾ ਲਟੂਰੀ ਲੋਕ ਉਹਨਾਂ ਨੂੰ ਚੰਗੇ ਕਹਿਣ ਲੱਗੇ ਜਿਹੜੇ ਪੈਚਵਰਕ ਵਾਲੇ ਉਹਨਾਂ ਨੂੰ ਕਹਿੰਦੇ ਨਾਲ ਤੋਂ ਪੈਚਵਰਕ ਹੀ ਠੀਕ ਸੀਗਾ ਜਨਦਾਵਜ ਵਿਕਾਸ ਸਰਵਾਜੀ ਦੇ ਪ੍ਰੋਗਰਾਮ ਤੇ ਆਪ ਕੀ ਕਹਿਣਾ ਚਾਹੋਗੇ ਦੇਖੋ ਵਿਕਾਸ ਸ਼ਰਮਾ ਜੀ ਨੇ ਬਹੁਤ ਹੀ ਬੜੀਆ ਇੱਕਾ ਜਿਹੜਾ ਸੰਕਲਪ ਲਿਆ ਹੈ ਨਸ਼ਾ ਮੁਕਤੀ ਦਾ ਆਪਣੇ ਤੌਰ ਤੇ ਖੜਾ ਹੋਣਾ ਪੂਗਾ ਸਭ ਸਰਕਾਰ ਆਪਣੀ ਜ਼ਿੰਮੇਵਾਰੀ 'ਚ ਭੱਜੇ ਇਹਦਾ ਮਤਲਬ ਆ ਨਹੀਂ ਲੋਕ ਘਰਾਂ 'ਚ ਬਹਿ ਜਾਣਗੇ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ ਪਿੰਡੋਂ ਪਿੰਡੀ ਸਾਡੀਆਂ ਮਾਤਾਵਾਂ ਪੈਣਾ ਰਾਤ ਨੂੰ ਠਿਕਰੀ ਪੈਰਾ ਦਿੰਦੀਆਂ ਚੰਗੀ ਲੱਗਦੀਆਂ ਸਾਡੀਆਂ ਸੱਜਣ ਮਾਤਾਵਾਂ ਆ ਜੋ ਕੁਝ ਹੋ ਰਿਹਾ ਹੈ ਇਹ ਸਰਕਾਰ ਦੀ ਨਲਾਇਕੀ ਦੇ ਵਜ੍ਹਾ ਨਾਲ ਹੋ ਰਿਹਾ ਵੀ ਸਿਵਲ ਸੁਸਾਇਟੀ ਨੂੰ ਅੱਗੇ ਆਣਾ ਪਿਆ ਬਹੁਤ ਹੀ ਅੱਛਾ ਹੰਗਾਰਾ ਕਾਸ਼ਰਮਾ ਜੀ ਨੇ ਜਿਹੜਾ ਕੰਮ ਕੀਤਾ ਇਹਨਾਂ ਨੂੰ ਮੈਂ ਵਧਾਈ ਵੀ ਦੇਣਾ ਤੇ ਨਾਲ ਕੱਲਾ ਨਸ਼ਾ ਮੁਕਤ ਨਹੀਂ ਇਹਨਾਂ ਨੇ ਨਾਲ ਜਿਹੜਾ ਬੇਟੀ ਪੜਾਓ ਬੇਟੀ ਬਚਾਓ ਵਾਲਾ ਜਿਹੜਾ ਅਭਿਆਨ ਚਲਾਇਆ ਉਹਦਾ ਵੀ ਇਲਾਕੇ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲਿਆ ਮੈਂ ਸਮਝਦਾ ਇਸ ਕਿਸਮ ਦੇ ਨੌਜਵਾਨਾਂ ਨੂੰ ਲੋਕਾਂ ਨੇ ਮੌਕਾ ਦੇਣਾ ਚਾਹੀਦਾ ਸੁਖਦੇਵ ਸਿੰਘ ਢਿੰਟਾ ਦੇ ਵੱਲੋਂ ਜਿਹੜਾ ਬਿਆਨ ਸੁਖਦੇਵ ਸਿੰਘ ਢਿੰਟਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸੁਖਵੀਰ ਬਾਦਲ ਦੇ ਵੱਲੋਂ ਜੋ ਮੁੱਦੀ ਮੰਗੀ ਗਈ ਹੈ ਉਹਦਾ ਖੁਦ ਮਖਤਿਆਰ ਹੈ ਸਭ ਢੀਰ ਸਾਹਿਬ ਬਈ ਤੋਂ ਸੀਨੀਅਰ ਮੈਂ ਉਹਨਾਂ ਨੂੰ ਕੀ ਕਹਾਂ ਆਪਣਾ ਸੋਚ ਸਮਝ ਕੇ ਜੋ ਕੁਝ ਫੈਸਲਾ ਲੈਣਗੇ ਜਨਕਪਤੀਾਂ ਵੀ ਜਿਠਿਆ ਉਹਨਾਂ ਨੇ ਬਿਆਲ ਦੇ ਪਾਸ ਜਿਗਾ ਉਹ ਖਰਮਾ ਜੀ ਦੀ ਬੇਟੀ ਦੇ ਹੱਕ ਵਿੱਚ ਉਸ ਤੋਂ ਬਾਅਦ ਜਿਹੜਾ ਕਿਸੇ ਨੇ ਦੁਬਾਰਾ ਬੁਲਾ ਲਿਆ ਗਿਆ ਇਸ ਵਾਰ ਤੁਹਾਡਾ ਦੇਖੋ ਦੇਖੋ ਪੰਜਾਬ ਦੀ ਰਵਾਇਤ ਹੈ ਸਾਹਿਬ ਮੈਂ ਇਹ ਕਹਿਣਾ ਭਗਵੰਤ ਮਾਨ ਜੀ ਭੁੱਲ ਗਏ ਇਹ ਦੂਜੇ ਕਈ ਲੀਡਰ ਭੁੱਲ ਜਾਂਦੇ ਐ ਢੀਆਂ ਸਾਰਿਆਂ ਦੀ ਸਾਂਝੀ ਹੁੰਦੀ ਐ ਮਾਵਾਂ ਢੀਆਂ ਪੰਜਾਬ ਸਾਰਿਆਂ ਦੀ ਸਾਂਝੀ ਐ ਉਹਨਾਂ ਨੂੰ ਇਸ ਕੰਮ 'ਚ ਨਾਂ ਲਵੇੜਿਆ ਜਾਵੇ ਮੈਂ ਤਾਂ ਹਰੇਕ ਨੂੰ ਬੇਨਤੀ ਕਰਦਾ ਪਰ ਜੇ ਇਸ ਭਾਵਨਾ ਨਾਲ ਸਿੱਟ ਦੇ ਅੰਦਰ ਬੁਲਾਇਆ ਗਿਆ ਮਜੀਠੀਆ ਜੀ ਨੂੰ ਕਿਉਂਕਿ ਟਾਈਮਿੰਗ ਜਿਹੜੀ ਐ ਇਸ ਕੰਨ ਇਸ਼ਾਰਾ ਕਰਦੀ ਐ ਇਹ ਜਿਹੜਾ ਕੰਮ ਹੁਣ ਇਸ ਕਰਕੇ ਕੀਤਾ ਐ ਤੇ ਮੈਂ ਸਮਝਦਾ ਬੜਾ ਮੰਦ ਭਾਗ ਐ ਸਰਕਾਰ ਦੀ ਜਿਹੜੀ ਤਾਕਤ ਐ ਲੋਕਾਂ ਦੀ ਭਲਾਈ ਵਾਸਤੇ ਹੁੰਦੀ ਐ ਨਿੱਜੀ ਖੁਦਗਾ ਕੱਢਣ ਵਾਸਤੇ ਨਹੀਂ ਹੁੰਦੀ ਸਾਰਾ ਪੰਜਾਬ ਚਾਹੁੰਦਾ ਵੀ ਡਰਗ ਦਾ ਮਸਲਾ ਜਿਹੜਾ ਹੈ ਇਹਦੇ ਸਿਰੇ ਤੇ ਪਹੁੰਚਾ ਜਾਵੇ ਪਰ ਇਸ ਟਾਈਮਿੰਗ ਕਰਕੇ ਵੀ ਹੁਣ ਇੱਕ ਪਾਸੇ ਆ ਰੋਲਾ ਪਿਆ ਆਪਸੇ ਤੂੰ ਟਗਰਾਰ ਹੋਈ ਤੇ ਨਾਲ ਦੇ ਨਾਲ ਸਮਨ ਆ ਗਏ ਇਹਦੇ ਕਰਕੇ ਆ ਸਫਾਈ ਵੀ ਸਰਕਾਰ ਨੂੰ ਦੇਣੀ ਪਊ ਵੀ ਆ ਕੀ ਕਾਰਨ ਬਣਿਆ ਇਸ ਕੀ ਅਸਲੀਅਤ ਹੈ